ਯਾਰ ਆਹ ਤਾਂਗੇ ਜਿਹੇ ਬਹੁਤ ਫਿਰਦੇ ਆ ਤੇ ਗਲੀ ਗਲੀ 'ਚ ਤਾਂਗੇ ਜਿਹੇ ਫਿਰਦੇ ਆ, ਪਤਾ ਨਹੀਂ ਕਾਹਤੇ। ਜਾਂ ਤਾਂ ਉਰੇ ਤਾਂ ਕੋਈ ਹਿਸਟਰੀ ਹੋਣੀ ਆ ਨਾ। ਹੌਲੀ ਹੌਲੀ ਉਤਰ, ਦੋ ਦੋ ਜਣੇ ਆ ਬਾਈ। ਜੇ ਉਹ ਨਹੀਂ ਆਉਂਦਾ, ਸ਼ਾਇਦ ਉਹਨਾਂ ਨਾਲ ਡਰਾਈਵਰ ਬੈਠਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਸਵੇਰ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਜਾਣੀ ਕਿ ਸਵੇਰ ਦੇ ਵੱਜ ਚੁੱਕੇ ਨੇ 8, 8:30 ਤੇ ਹੁਣ ਫਿਲਹਾਲ ਆਪਾਂ ਪੀ ਰਹੇ ਹਾਂ ਚਾਹ ਚਰਿਆਲੀ ਪਾ ਕੇ ਵਿੱਚ। ਤੇ ਰਾਤੀ ਥੋੜ੍ਹਾ ਜਿਹਾ ਅਸੀਂ ਘੁੰਮੇ ਸੀ interlaken ਥੋੜ੍ਹਾ ਜਿਹਾ ਸ਼ਹਿਰ, ਤੇ ਬਾਕੀ ਸ਼ਹਿਰ ਤੁਹਾਨੂੰ ਅੱਜ ਘੁਮਾਵਾਂਗੇ। ਤੇ ਯਸ਼ ਚੋਪੜੇ ਦਾ ਸਟੈਚੂ ਜਿਹੜਾ ਉਹ ਦੇਖਣਾ ਇੱਕ, ਕਹਿੰਦੇ ਉਹਦੇ ਬਿਨਾਂ ਪਤਾ ਹੀ ਨਹੀਂ ਲੱਗਦਾ ਵੀ ਬੰਦਾ interlaken ਆਇਆ, ਜੇ ਆਪਾਂ ਉਹ ਸਟੈਚੂ ਨਾ ਦੇਖ ਕੇ ਜਾਈਏ। ਤੇ ਬਾਕੀ ਮਿਲਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ, ਦਿੰਦੇ ਅੱਜ ਦੀ ਅਪਡੇਟ ਸਾਰੀ। ਲੋ ਜੀ, ਆਹ ਆਪਣਾ ਅਪਾਰਟਮੈਂਟ ਤਾ ਜਿਹੜਾ ਆਪਾਂ ਨੇ interlaken ਦੇ ਵਿੱਚ ਬੁੱਕ ਕਰਿਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ। ਇਹਦੇ ਵਿੱਚ ਹੈਗੇ ਆ ਤਿੰਨ ਬੈੱਡਰੂਮ ਆ ਤੇ ਇੱਕ ਛੋਟਾ ਬੈੱਡਰੂਮ ਹੈ ਨਾ। ਆਹ ਵੱਡਾ ਬੈੱਡਰੂਮ ਤਾਂ ਆਹ ਆਪਣਾ ਸਮਾਨ ਪਿਆ, ਤਿਆਰ ਤੁਰ ਕਰ ਲਿਆ, ਹੁਣ ਪੈਕਿੰਗ ਕਰ ਲਈ। ਹੁਣ ਆਪਾਂ ਨੇ ਛੱਡਣਾ ਇਹ 10 ਵਜੇ ਤੋਂ ਪਹਿਲਾਂ ਪਹਿਲਾਂ। ਐਨਕਾਂ ਪਈਆਂ ਇੱਧਰ। ਲੌਕ, ਚਾਬੀ ਇਹਦੇ ਵਿੱਚ ਰੱਖ ਕੇ ਜਾਣੀ ਪੈਂਦੀ ਹੈ ਕਿਉਂਕਿ ਇੱਥੇ ਕੋਈ ਹੈ ਨਹੀਂ ਉਰੇ। ਇਹਦੇ ਵਿੱਚ ਰੱਖੋ ਤੇ ਆਪਣਾ ਪਾਸਵਰਡ ਚੇਂਜ ਕਰ ਦਿਓ ਇਹਨਾਂ ਦਾ। ਬਾਕੀ ਇਹਨਾਂ ਦਾ ਬੰਦਾ ਆ ਜਾਣਾ ਹੁਣ ਥੋੜ੍ਹੇ ਟਾਈਮ ਤੱਕ ਸਾਫ਼ ਸਫਾਈ ਕਰਨ ਵਾਲਾ। ਆਹ ਰੱਖਤੀ ਤੇ ਆਹ ਲਾਤਾ, ਬਸ ਇੰਨਾ ਕੰਮ ਤਾਂ ਓਕੇ। ਬਾਕੀ ਅੱਜ ਆਪਾਂ ਨੇ ਅਪਾਰਟਮੈਂਟ ਨੂੰ ਕਰਤੀ ਬਾਏ ਬਾਏ, ਪਰ ਹਜੇ ਆਪਾਂ ਨੇ ਘੁੰਮਣਾ ਹਜੇ ਹੋਰ ਹੈ। ਹੁਣ ਆਪਾਂ ਨੇ ਜਾਣਾ ਇੱਥੋਂ ਰਿਆਨ ਫਾਲ, ਜਿੱਕਣਾ ਨਾਗਰਾ ਫਾਲ ਹੈ ਕੈਨੇਡਾ ਦੇ ਵਿੱਚ, ਉੱਦਾਂ ਪਾਣੀ ਡਿੱਗਦਾ ਇੱਥੇ ਇੱਕ ਜਗ੍ਹਾ। ਉਹ ਤੋਂ ਪਹਿਲਾਂ ਪਰ ਆਪਾਂ ਨੇ interlaken ਘੁੰਮਣਾ। ਵੈਸੇ interlaken ਅਸੀਂ ਕੱਲ੍ਹ ਵੀ ਘੁੰਮੇ ਸੀ, ਸ਼ਾਮ ਨੂੰ ਰੋਟੀ ਰੂਟੀ ਖਾ ਕੇ ਬਾਹਰ ਨਿਕਲੇ ਸੀ, ਇੱਥੇ ਪਿੰਡ ਦੀ ਰੌਣਕ ਦੇਖੀ ਸੀ। ਤੇ ਉਹਦੇ ਵੀ ਮੈਂ ਥੋੜ੍ਹੇ ਜਿਹੇ ਨਾ ਸ਼ਾਰਟ ਵਿੱਚ ਪਾ ਦੂੰਗਾ ਇਹ ਵਾਲੇ ਬਲੌਗ ਦੇ, ਤਾਂ ਜੋ ਤੁਸੀਂ ਰਾਤ ਦਾ ਵਿਊ ਵੀ ਦੇਖ ਸਕਦੇ ਹੋ। ਨਾਲੇ ਇੱਕ ਹੋਰ ਇੱਥੇ ਨਾ ਇੱਕ ਟਰੈਵਲ ਪਾਸ ਮਿਲ ਜਾਂਦਾ, ਜੇ ਕੋਈ 2 ਦਿਨ ਵਾਸਤੇ ਆਉਂਦਾ ਤਾਂ ਉਹਦਾ ਅਲੱਗ ਪ੍ਰਾਈਸ ਹੈ, ਜੇ ਕੋਈ 3 ਦਿਨ ਵਾਸਤੇ ਆਉਂਦਾ ਤਾਂ ਉਹਦਾ ਅਲੱਗ ਪ੍ਰਾਈਸ ਹੈ। ਟਰੱਕ ਏ ਬਹੁਤ ਲੰਘ ਰਹੇ ਆ। ਜਿੱਕਣਾ ਤੁਹਾਨੂੰ 200 ਜਾਂ 220-30 ਫਰੈਂਕ ਦੇ ਵਿੱਚ 3 ਦਿਨ ਦਾ ਟਰੈਵਲ ਪਾਸ ਮਿਲ ਜਾਂਦਾ, ਜੇ ਕੋਈ ਗੱਡੀ ਦੇ ਵਿੱਚ ਨਹੀਂ ਘੁੰਮਣਾ ਚਾਹੁੰਦਾ ਇੱਥੇ ਨੇੜੇ ਤੇੜੇ। ਯਾਨੀ ਕਿ interlaken ਤੋਂ ਸਾਰੇ ਪਾਸੇ ਕਨੈਕਟੀਵਿਟੀਆਂ ਹੈਗੀਆਂ ਇੱਥੇ, ਜੇ ਕੋਈ 3-4 ਦਿਨ ਵਾਸਤੇ ਆ ਰਿਹਾ। ਆਪਾਂ ਦੇਖਣ ਜਾ ਰਹੇ ਹਾਂ ਸਪੈਸ਼ਲੀ ਇਹ ਯਸ਼ ਚੋਪੜੇ ਦਾ ਸਟੈਚੂ, ਜਿਹੜਾ ਕਿ interlaken ਦੇ ਵਿੱਚ ਬਣਿਆ ਹੋਇਆ। ਕਹਿੰਦੇ ਉਹਦੇ ਨਾਲ ਫੋਟੋ ਖਿਚਾਉਣੀ ਬਹੁਤ ਜ਼ਰੂਰੀ ਹੈ, ਨਹੀਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਬੰਦਾ interlaken ਘੁੰਮ ਰਿਹਾ ਜਾਂ ਸਵਿਸ ਦੇ ਵਿੱਚ ਹੈ। ਬਾਕੀ ਹੁਣ ਜਾਣੇ ਦੇਖਦੇ ਹਾਂ ਉੱਥੇ ਰੰਗ ਢੰਗ। Hello, hello. ਬਾਕੀ ਅੱਗੇ ਦਿੰਦੇ ਤੁਹਾਨੂੰ ਹੋਰ ਅਪਡੇਟ। ਵੈਸੇ ਇੱਕ ਗੱਲ ਹੈ ਯਾਰ, Switzerland ਦੇ ਵਿੱਚ ਨਾ ਆਹ ਕੰਸਟਰਕਸ਼ਨ ਦਾ ਕੰਮ ਕਾਫੀ ਚੱਲ ਰਿਹਾ, ਜੋਰਾਂ ਸ਼ੋਰਾਂ ਤੇ ਆ।
ਆਹ ਸਾਈਕਲਿੰਗ ਵਾਲੇ, ਪੈਰਾਸ਼ੂਟ ਵਾਲੇ ਤਾਂ ਬਹੁਤ ਜ਼ਿਆਦਾ ਇੱਥੇ ਯਾਰ। ਆਲੇ ਦੁਆਲੇ ਬਾਜ਼ਾਰ ਆ, ਦੁਕਾਨਾਂ ਜੀਆਂ ਨੇ ਤੇ ਵਿੱਚ ਆ ਰਿਵਰ ਲੰਘੀ ਜਾਂਦਾ ਤੇ ਉੱਪਰ ਪੁਲ ਬਣਾਇਆ ਵਾ ਤੇ ਉਹ ਹੈਗੀ ਆ ਪਾਰਕਿੰਗ ਦੀ ਬੇਸਮੈਂਟ। ਤੇ ਆਪਣੇ ਵਾਲੇ ਇੱਥੇ ਇੰਡੀਅਨ ਫਲੈਗ ਵੀ ਲੱਗੇ ਹੋਏ ਨੇ। ਮੈਂ ਰਾਤ ਵੀ ਆ ਕੇ ਗਿਆ ਸੀ ਉਰੇ, ਦੇਖ ਕੇ ਗਿਆ ਸੀ।
ਇੰਡੀਆ ਦਾ ਫਲੈਗ ਸਾਰੇ ਲਾਏ ਹੋਏ ਤਕਰੀਬਨ, ਜਿਹੜੇ ਫੇਮਸ ਆ ਨਾ, ਜਿਹੜੇ ਜਿਹੜੇ ਕੰਟਰੀਆਂ ਉਰੇ ਜ਼ਿਆਦਾ ਆਉਂਦੀਆਂ, ਉਹਨਾਂ ਕੰਟਰੀਆਂ ਦੇ ਲਾਏ ਹੋਏ ਇਹਨਾਂ ਨੇ। ਇਹ ਹੈ ਜੀ ਇੰਟਰਲਾਕਨ ਦਾ ਸ਼ਾਮ ਟਾਈਮ ਦਾ ਵਿਊ, ਕੁਝ ਇਸ ਤਰ੍ਹਾਂ ਦਾ ਦਿਖਦਾ। ਰੌਣਕ ਮੇਲਾ ਬਹੁਤ ਸ਼ਹਿਰ ਦੇ ਵਿੱਚ ਇਹਦੇ ਵਿੱਚ ਤੇ ਟੂਰਿਸਟ ਬਹੁਤ ਤੇ ਆਪਣਾ ਇੰਡੀਅਨ ਤਾਂ ਬਹੁਤ ਜ਼ਿਆਦਾ ਇੱਥੇ। ਇੰਡੀਅਨ ਕਮਿਊਨਿਟੀ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ ਜਸ ਰਾਜ ਦੇ ਉਹ ਸਟੈਚੂ ਜੇ ਕਰਕੇ। ਉਹ ਵੀ ਦਿਖਾਵਾਂਗੇ ਤੁਹਾਨੂੰ, ਜੇ ਹੁਣ ਟਾਈਮ ਲੱਗੇ ਤਾਂ ਹੁਣ ਦਿਖਾ ਦੂੰਗੇ, ਨਹੀਂ ਫਿਰ ਕੱਲ੍ਹ ਨੂੰ ਸਵੇਰੇ ਦਿਖਾਵਾਂਗੇ। ਫਿਲਹਾਲ ਹੁਣ ਘੁੰਮ ਰਹੇ ਹਾਂ, ਮਾੜਾ ਮੋਟਾ ਸ਼ਹਿਰ ਦੇਖ ਰਹੇ ਹਾਂ। ਇਹ ਸ਼ਾਮ ਟਾਈਮ ਹੋ ਗਈ, ਰੋਟੀ ਪਾਣੀ ਖਾ ਕੇ ਨਿਕਲੇ ਤੇ ਹੁਣ ਬਾਹਰ। ਤੇ ਸ਼ਾਮ ਟਾਈਮ ਇੱਥੇ ਬਾਈ ਠੰਡ ਬਹੁਤ ਹੋ ਗਈ, ਤਕਰੀਬਨ 17-18 ਡਿਗਰੀ ਦਾ ਟੈਂਪਰੇਚਰ ਹੈ ਇਸ ਟਾਈਮ। ਤੇ ਮੈਂ ਤਾਂ ਆਪਣੀ ਕੋਟੀ ਜਿਹੀ ਪਾਇਆ ਆ ਇੱਕ। ਸੋਹਣਾ ਸ਼ਹਿਰ ਆ ਯਾਰ ਦੇਖਣੇ ਵਾਲਾ। ਜਿਹੜਾ ਸ਼ਾਮ ਟਾਈਮ ਆਪਣਾ ਸਵਾਦ ਦੇਖਣ ਦੇ ਦਾ ਤੇ ਦਿਨ 'ਚ ਆਪਣਾ ਸਵਾਦ ਆ। ਜਾਣੀ ਕਿ ਆਪਣੇ ਜਿਹੜਾ ਅਪਾਰਟਮੈਂਟ ਲਿਆ ਜਮ ਬਿਲਕੁਲ ਸੈਂਟਰ 'ਚ ਆ ਉਹ। ਰੇਲਵੇ ਸਟੇਸ਼ਨ ਬਿਲਕੁਲ ਲਾਗੇ ਆ ਉਹਦੇ, ਸਭ ਤੋਂ ਮੇਨ ਚੀਜ਼ ਇਹ ਆ। ਬੱਸ ਸਟੈਂਡ ਬਿਲਕੁਲ ਨੇੜੇ ਆ ਉਹਦੇ। ਆ ਹੈਗਾ ਇੱਧਰ ਸਾਈਡ, ਇੱਧਰਲੀ ਸਾਈਡ ਹੈਗਾ ਬੱਸ ਸਟੈਂਡ ਤੇ ਉਹ ਹੈਗਾ ਰੇਲਵੇ ਸਟੇਸ਼ਨ ਇੰਟਰਲਾਕਨ ਦਾ। ਤੇ ਆਹ ਟਰੈਕ ਜਾਂਦੇ ਆ ਟ੍ਰੇਨ ਦੇ। ਸਾਰੀਆਂ ਜਾਣੀ ਕਿ ਈਜ਼ੀ ਆ, ਪਰ ਬੋਲੀ ਸਮਝ ਨਹੀਂ ਲੱਗਦੀ, ਤੁਸੀਂ ਟਰਾਂਸਲੇਸ਼ਨ ਕਰ ਲਿਓ, ਤੁਹਾਨੂੰ ਛੇਤੀ ਸਮਝ ਲੱਗ ਜੂਗੀ ਜੇ ਕੋਈ ਇੱਥੇ ਆਉਂਦਾ। ਵਧੀਆ ਯਾਰ ਘੁੰਮਣ ਨੂੰ ਤਾਂ ਯਾਰ।
ਸ਼ਾਮ ਨੂੰ ਆਹ।
ਹੋਰ ਹੋਰ ਆ ਚਾਈਨੀਜ਼ ਆ ਰਹੇ ਵਿੱਚ। ਆ ਚਾਈਨੀ ਵੀ ਬਹੁਤ ਹੈ ਯਾਰ ਉਰੇ ਹਨਾ।
ਚਾਈਨੀਜ਼ ਆਪਾਂ
ਚਾਈਨੀ ਵਾਲਾ ਵੀ ਕੋਈ ਹੋਣਾ ਉਰੇ ਫਿਰ, ਜਿਵੇਂ ਆਪਣੇ ਇੰਡੀਆ ਨਾਲ ਚੱਲ ਮੰਨਿਆ ਜਸ ਰਾਜ ਵਾਲਾ, ਇਹ ਤਾਂ ਦੇਖਣ ਆਉਂਦੇ ਆ ਜ਼ਿਆਦਾਤਰ।
ਜੈਕੀ ਚੈਨ ਹੋਣਾ ਨਾ।
ਜੈਕੀ ਚੈਨ ਦਾ ਹੋਣਾ ਸ਼ਾਇਦ, ਹਾਂ ਹਨਾ, ਹੋ ਸਕਦਾ ਯਾਰ, ਕੋਈ ਬੜੀ ਗੱਲ ਨਹੀਂ। ਬਾਕੀ ਤਕਰੀਬਨ ਬਾਈ ਹਰੇਕ ਕੰਟਰੀ ਦਾ ਰੈਸਟੋਰੈਂਟ ਹੈ ਇੱਥੇ। ਕੋਈ ਕੰਟਰੀ ਇਹੋ ਜਿਹੀ ਨਹੀਂ ਹੈਗੀ ਮੈਨੂੰ ਲੱਗਦਾ ਜਿਹਦਾ ਉਰੇ ਰੈਸਟੋਰੈਂਟ ਨਾ ਹੋਵੇ ਇੰਟਰਲਾਕਨ ਦੇ ਵਿੱਚ। ਮੀਂਹ ਪੈ ਕੇ ਹਟਿਆ, ਠੰਡੀ ਠੰਡੀ ਹਵਾ ਚੱਲਦੀ ਆ, ਕੰਮ ਇੱਕ ਨੰਬਰ ਹੋਇਆ ਪਿਆ ਐਨ। ਹੈਂ, ਘੋੜਾ ਵੀ ਵਧੀਆ, ਉਹ ਪੈਲਸ ਜਿਹਾ ਕਿੰਨਾ ਘੈਂਟ ਲੱਗਦਾ ਪਿੱਛੇ। ਗੱਲਬਾਤ ਵਧੀਆ ਪੂਰੀ।
ਇੱਕ ਰੋਡ ਉਹ ਜਾਂਦਾ, ਇੱਕ ਆਹ ਜਾਂਦਾ। ਆ ਚੌਂਕ ਜਿਹਾ ਜਾਣੀ ਕਿ ਆਪਣੇ ਉੱਥੇ ਇਟਲੀ 'ਚ ਰਤੋਂਦੇ ਬਣਾ ਦਿੰਦੇ ਆ, ਇੱਥੇ ਨਾਰਮਲ ਆ। ਯਾਰ ਆਹ ਤਾਂਗੇ ਜਿਹੇ ਬਹੁਤ ਫਿਰਦੇ ਆ ਤੇ ਗਲੀ ਗਲੀ 'ਚ ਤਾਂਗੇ ਜਿਹੇ ਫਿਰਦੇ ਆ, ਪਤਾ ਨਹੀਂ ਕਾਹਤੇ। ਜਾਂ ਤਾਂ ਉਰੇ ਤਾਂ ਕੋਈ ਹਿਸਟਰੀ ਹੋਣੀ ਆ ਨਾ, ਜਾਂ ਟੂਰਿਸਟ ਪਲੇਸ ਆ ਤਾਂ ਕਰਕੇ। ਆਜੋ, ਆਜੋ। ਸਾਰਾ ਇੰਟਰਲਾਕਨ ਟੂਰਿਸਟਾਂ ਨਾਲ ਭਰਿਆ ਪਿਆ, ਰੈਸਟੋਰੈਂਟਾਂ ਨਾਲ ਭਰਿਆ ਪਿਆ, ਬਾਰਾਂ ਨਾਲ ਭਰਿਆ ਪਿਆ। ਕੋਈ ਫੈਕਟਰੀ ਵਗੈਰਾ ਤਾਂ ਕੁਝ ਹੈ ਹੀ ਨਹੀਂ ਉਰੇ। ਸਿਰਫ ਬਸ ਗਲੀਆਂ ਦੇਖਣ ਨੂੰ ਵਧੀਆ ਤੇ ਆ ਮੋਡੀਫਾਈ ਕਰੇ ਹੋਏ ਘਰ ਜੇ, ਰੰਗ ਕਰੇ ਹੋਏ ਸੋਹਣੇ ਜੇ, ਇਹ ਚੀਜ਼ਾਂ ਦੇਖਣ ਨੂੰ ਇੱਥੇ ਮੇਨ। ਲੋ ਜੀ, ਇੱਧਰ ਆ ਲੱਗੀ ਹੋਈ ਰੋਲੈਕਸ, ਰੋਲੈਕਸ ਦੀ ਘੜੀ ਲੱਗੀ ਹੋਈ ਹੈ, ਬਹੁਤ ਫੇਮਸ ਘੜੀ ਹੈ ਇਹ ਵੀ। ਰੇਟ ਰੂਟ ਨਹੀਂ ਲਾਇਆ ਹੋਇਆ ਇਹਨਾਂ ਨੇ, ਦੇਖ ਲੈ ਹਨਾ, ਇੱਧਰ ਲਾਇਆ ਹੋਇਆ। ਤੇ ਸਾਹਮਣੇ ਉਹ ਸਾਈਡ ਆ ਗਈ ਪਾਰਕ, ਬਹੁਤ ਖੁੱਲ੍ਹੀ ਡੁੱਲੀ ਪਾਰਕ ਹੈ ਯਾਰ। ਉਹ ਮਾਮਾ ਮੀਆ, ਕਿੰਨਾ ਘੈਂਟ ਹੋਟਲ ਆ। ਆਹ ਉਹ ਹੋਟਲ ਆ ਬਾਈ ਜਿੱਥੇ ਦਿਲਵਾਲੇ ਦੁਲਹਨੀਆ ਵਾਲੇ ਨਾ ਸ਼ੂਟ ਸੀ ਜਿਹੜਾ, ਜਿਹੜੀ ਉਹਦੀ ਸਾਰੀ ਟੀਮ ਸੀ, ਇਹ ਹੋਟਲ ਦੇ ਵਿੱਚ ਰੁਕ ਕੇ ਗਈ ਆ ਉਹ। ਵਿਕਟੋਰੀਆ ਹੋਟਲ ਹੈ, ਸ਼ਾਹਰੁਖ ਖਾਨ ਨੇ ਨਾ ਇਸ ਹੋਟਲ ਦੇ ਵਿੱਚ ਰਹਿ ਕੇ ਗਏ ਵੇ, ਦੇਖ ਲਓ। DDLJ film ਦੇਖ ਲਓ ਕਦੋਂ ਆਈ ਸੀ, I think 1994, ਪਤਾ ਨਹੀਂ 96 ਚ ਆਈ ਸੀ, ਹੈ ਨਾ? 1994, 96 ਚ ਦੇਖ ਲਓ, ਉਰੇ ਰਹਿ ਕੇ ਗਏ ਵੇ ਲੋਕ ਉਹ। ਅੱਜ ਤੋਂ ਤਕਰੀਬਨ 30 ਸਾਲ ਪਹਿਲਾਂ ਤਕਰੀਬਨ ਲਗਭਗ ਆਹ ਹੋਟਲ ਸੀ ਉਹ, ਜਿੱਥੇ ਉਹ ਸ਼ਾਹਰੁਖ ਖਾਨ ਹੀ ਰਹਿ ਕੇ ਗਏ ਤੇ ਜਦੋਂ ਉਹ ਫਿਲਮ ਦਾ ਸ਼ੂਟ ਹੋਇਆ ਸੀ ਉਰੇ। ਉਹ ਵੀ ਕਿਆ ਰੀਸਾਂ ਇਹਨਾਂ ਦੀਆਂ, ਇਹਨਾਂ ਨੇ ਤਾਂ ਖੰਭਿਆਂ ਪਰ ਵੀ ਫੁੱਲ ਚੜ੍ਹਾ ਤੇ, ਕਮਾਲਾਂ ਕਰੀਆਂ ਪਈਆਂ, ਦੇਖ ਲਓ।
ਬਾਕੀ ਜੇ ਕੋਈ ਮੇਰਾ ਵੀਰ ਅਪਾਰਟਮੈਂਟ ਦੇ ਵਿੱਚ ਆਉਂਦਾ, ਕੋਈ ਬੁਕਿੰਗ ਕਰਾ ਕੇ ਹੋਟਲ ਨਹੀਂ ਲੈਂਦਾ, ਤਾਂ ਉਰੇ ਕੂਪ ਮਾਰਕੀਟਾਂ ਨੇ, ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ, ਪਰ ਸਮਾਨ ਸਾਰਾ ਅਵੇਲੇਬਲ ਆ ਉਰੇ, ਸਾਰਾ ਸਮਾਨ ਮਿਲ ਜਾਂਦਾ ਬਾਹਲਾ। ਜੇ ਨਹੀਂ ਲਿਆਉਣਾ ਚਾਹੁੰਦੇ ਤੁਸੀਂ ਤਾਂ ਇੱਥੋਂ ਲੈ ਕੇ ਆਪਣਾ ਖਾ ਪੀ ਸਕਦੇ ਹੋ। ਆਪਾਂ ਨੇ ਪਾਰਕਿੰਗ ਲਾਈ ਤੀ, ਇੱਥੇ ਲਾਈ ਸੀ ਇਹਦੇ ਅੰਡਰਗਰਾਉਂਡ। ਤੇ ਜੇ ਕੋਈ ਮੇਰਾ ਵੀਰ ਇੰਟਰਲਾਕਨ ਦੇ ਨੇੜੇ ਤੇੜੇ ਰਹਿੰਦਾ, ਤਾਂ ਜੇ ਪਾਰਕਿੰਗ ਨਹੀਂ ਹੈਗੀ ਤਾਂ ਇੱਥੇ ਸਿਕਿਉਰ ਪਾਰਕਿੰਗ ਆ ਪੂਰੀ ਵਧੀਆ ਐਨ, ਇੱਥੇ ਆਪਾਂ ਪਾਰਕਿੰਗ ਲਾ ਸਕਦੇ ਆ ਕੇ। ਜਿਹੜਾ ਆਪਣਾ ਅਪਾਰਟਮੈਂਟ ਸੀ, ਉਹਦਾ ਨਾਮ ਸੀ ਸਨੀ ਡੇ ਹੌਲੀਡੇ ਅਪਾਰਟਮੈਂਟ ਇੰਟਰਲਾਕਨ। ਤੁਸੀਂ ਇਹ ਭਰ ਕੇ ਦੇਖ ਲਿਓ, ਪਰ ਇਹਨਾਂ ਦਿਨਾਂ ਦੇ ਵਿੱਚ ਬੁੱਕ ਹੋਣਾ। ਜੇ ਤੁਸੀਂ ਸਤੰਬਰ ਅਕਤੂਬਰ ਚ ਆਉਂਗੇ, ਸ਼ਾਇਦ ਤੁਹਾਨੂੰ ਮੇਬੀ ਮਿਲ ਜਾਵੇ।
ਆਹ ਛੋਟੇ ਛੋਟੇ ਰਿਵਰ ਜਿਹੇ ਲੰਘਦੇ ਆ ਇੱਥੇ, ਇੱਕ ਆਹ ਲੰਘਦਾ, ਅੱਗੇ ਲੰਘਦਾ।
ਦੇਖਣ ਜਾ ਰਹੇ ਹਾਂ ਯਸ਼ ਚੋਪੜੇ ਦਾ, ਪਤਾ ਨਹੀਂ ਯਸ਼ ਚੋਪੜੇ, ਹਾਂ, ਯਸ਼ ਚੋਪੜੇ ਦਾ ਸਟੈਚੂ ਦੇਖਣ ਜਾ ਰਹੇ ਹਾਂ। ਤੇ ਉਹਦੇ ਲਾਗੇ ਕਸੀਨੋ ਜਿਹਾ ਬਣਿਆ ਵਾ, ਸੋਹਣੀ ਲੋਕੇਸ਼ਨ ਹੈ ਕਹਿੰਦੇ ਉਹ ਵੀ। ਹੁਣ ਉਹ ਦੇਖ ਕੇ ਆਉਂਦੇ ਆਪਾਂ। ਨਹਿਰ ਬਿਲਕੁਲ ਆਪਣੇ ਇੰਡੀਆ ਵਾਲੀ ਨਹਿਰ ਵਰਗੀ ਲੱਗਦੀ ਹੈ, ਕੋਈ ਫਰਕ ਨਹੀਂ ਹੈਗਾ, ਪਾਣੀ ਵੀ ਉੱਦਾਂ ਦਾ ਹੀ ਹੈ। ਬਾਕੀ ਨਹਿਰਾਂ ਜਿਹੀਆਂ ਬਹੁਤ ਲੰਘਦੀਆਂ ਨੇ, ਤਾਂ ਵਨੇਸੀ ਬਣਾਇਆ ਪਿਆ ਪੂਰਾ।
ਪੂਰਾ ਹੈ ਨਾ, ਚੱਲਦਾ ਹੈ ਨਾ। ਰਿਤਿਕ ਰੋਸ਼ਨ ਦੀ ਵੀ ਲਾਈ ਹੋਈ ਇਹਨਾਂ ਨੇ ਫੋਟੋ ਇੱਥੇ। ਬਾਲੀਵੁੱਡ ਪੂਰਾ ਮਸ਼ਹੂਰ ਹੈ ਇੰਟਰਲਾਕਨ ਲਈ। ਪੈਰਾਸ਼ੂਟ ਇੱਥੇ ਹੀ ਉੱਡਦੇ ਮੈਨੂੰ ਲੱਗਦਾ ਯਾਰ, ਤਾਂ ਹੀ ਖੁੱਲ੍ਹਾ ਰੱਖਿਆ ਹੋਇਆ ਇਹਨਾਂ ਨੇ ਇੰਨਾ। ਉਹ ਉਤਰਨ ਲੱਗਿਆ। ਸਫਾਈ ਦੇ ਕੰਮ ਚੱਲੀ ਜਾਂਦੇ ਆ ਇੱਥੇ ਨਾਲ ਦੀ ਨਾਲ, ਤਾਂ ਹੀ ਬਾਈ ਸਾਰਾ ਇੰਨਾ ਸ਼ਹਿਰ ਸੋਹਣਾ ਲੱਗਦਾ ਹੈ। ਇਹ ਉੱਪਰ ਪੈਰਾਸ਼ੂਟ ਉੱਡੀ ਜਾਂਦੇ ਆ। ਇਹ ਉਤਰਨ ਲੱਗਿਆ ਮੈਨੂੰ ਲੱਗਦਾ ਉਹ। ਆ ਗਿਆ, ਆ ਗਿਆ, ਆ ਗਿਆ। ਆ ਤਾਂ ਹੀ ਇਹਨਾਂ ਨੇ ਖੁੱਲ੍ਹਾ ਰੱਖਿਆ ਵਾ ਇੰਨਾ ਆਹ ਪਾਰਕ ਜਿਹਾ, ਪੈਰਾਸ਼ੂਟ ਉਤਾਰਨੇ ਵਾਸਤੇ ਹੀ ਆ, ਕਿਉਂਕਿ ਮੁੜ ਕੇ ਪਹਾੜਾਂ 'ਚ ਤਾਂ ਚੜ੍ਹਨੇ ਨਹੀਂ ਉਹ, ਥੱਲੇ ਉਤਰਦੇ ਹੁੰਦੇ ਆ। ਇਹ ਆ ਜਾ, ਆ ਜਾ, ਆ ਜਾ, ਆ ਜਾ। ਦਰਖਤ ਆ ਗਏ ਮੂਹਰੇ ਯਾਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਚੱਲ, ਚੱਲ। ਆ ਗਿਆ। ਇੰਨਾ ਕੰਮ ਤਾਂ ਬਸ। ਲੋ ਜੀ, ਆਹ ਉਹ ਫਾਊਂਟਨ ਹੈ ਜਿੱਥੇ DDLJ ਦਾ ਸ਼ੂਟ ਹੋਇਆ ਸੀ ਇੱਕ। ਇਹ ਆਹ ਵਾਲਾ ਦਿਖਾਉਣਾ ਹੁਣ ਤੁਹਾਨੂੰ, ਦੇਖਦੇ ਨਾ ਸਾਹਮਣੇ, ਤੇ ਆਹ ਵਾਲਾ ਝਰਨਾ, ਫਾਊਂਟੇਨ ਜਿਹਾ ਦੇਖ ਲਓ, ਇੱਥੇ ਸ਼ੂਟ ਹੋਇਆ ਤਾ। ਕਿੰਨਾ ਪੁਰਾਣਾ ਇਹ ਵੀ ਹੈ ਨਾ, ਉੱਪਰ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਲੋ ਜੀ, ਹੁਣ ਆਪਾਂ ਪ੍ਰੋਪਰ ਪਹੁੰਚ ਗਏ ਯਸ਼ ਚੋਪੜੇ ਦੇ ਸਟੈਚੂ ਕੋਲ। ਹੁਣ ਤੁਹਾਨੂੰ ਉਹ ਦਿਖਾਉਂਦੇ ਆਪਾਂ। ਤੁਸੀਂ ਪਿਛਲਾ ਉਹ ਦੇਖਿਆ ਸੀਨ ਜਿਹੜਾ ਝਰਨਾ ਜਦ ਜਿਹੜਾ, ਉਹਦੇ ਬਿਲਕੁਲ ਫਰੰਟ ਤੇ ਆਹ, ਤੇ ਸਾਹਮਣੇ ਉਹ ਕਸੀਨੋ ਬਣਿਆ ਹੋਇਆ, ਤੇ ਆਹ ਵਾਲਾ ਉਹ ਯਸ਼ ਰਾਜ ਦਾ, ਯਸ਼ ਚੋਪੜਾ ਦਾ ਨਹੀਂ ਕਿਹਾ ਅੱਜ। ਜਦੋਂ ਆਪਾਂ ਯਸ਼ ਚੋਪੜੇ ਦੇ ਸਟੈਚੂ ਕੋਲ ਆਉਂਦੇ ਆ ਨਾ, ਤਾਂ DDLJ ਦੀ ਟਿਊਨ ਆਟੋਮੈਟਿਕ ਬੰਦੇ ਦੇ ਕੰਨਾਂ 'ਚ ਆਉਣ ਲੱਗ ਜਾਂਦੀ ਹੈ, ਕਿਉਂਕਿ ਬਹੁਤ ਹਿੱਟ ਫਿਲਮ ਰਹੀ ਹੈ ਨਾ ਉਹ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਤੇ ਆਹ ਵਾਲਾ ਸਟੈਚੂ ਆ ਉਹ। ਇਹ ਸਪੈਸ਼ਲ ਇੰਟਰਲਾਕਨ ਦੇ ਜਾਂ ਸਵਿਸ ਦੀ ਗੌਰਮੈਂਟ ਨੇ ਸਪੈਸ਼ਲ ਆਇਆ ਵੀ ਤੁਸੀਂ ਇਸ ਜਗ੍ਹਾ ਨੂੰ ਮਸ਼ਹੂਰ ਕਰਿਆ ਸਾਡੀ ਨੂੰ, ਇਹ ਇੰਟਰਲਾਕਨ ਨੂੰ। ਸਭ ਤੋਂ ਜ਼ਿਆਦਾ ਦੇਣ ਇਹ ਬੰਦੇ ਦੀ ਹੈ, ਕਿਉਂਕਿ ਇਹਨੇ ਜਦੋਂ ਸ਼ੂਟ ਕਰਿਆ, ਉਹ ਤੋਂ ਬਾਅਦ ਟੂਰਿਸਟ ਇੰਡੀਅਨ ਬਹੁਤ ਆਉਣ ਲੱਗੇ ਇੱਥੇ। ਇਸ ਸਟੈਚੂ ਦੇ ਸਾਹਮਣੇ ਨਾ ਬਿਲਕੁਲ ਕਸੀਨੋ ਬਣਿਆ ਹੋਇਆ, ਉਹ ਦੇਖੋ, ਉਹ ਵੀ ਬਹੁਤ ਸੋਹਣਾ। ਅਸੀਂ ਰਾਤ ਵੀ ਇੱਥੇ ਆ ਕੇ ਗਏ ਸੀ, ਪਰ ਰਾਤ ਇੰਨੀ ਕਲੀਅਰਟੀ ਜਿਹੀ ਨਹੀਂ ਸੀ ਆਉਂਦੀ ਹੈਗੀ, ਇਸ ਕਰਕੇ ਅਸੀਂ ਦੁਬਾਰੇ ਆਏ ਹਾਂ। ਤੇ ਪਹਿਲਾਂ ਅਸੀਂ ਆਉਣਾ ਨਾ ਸਲਾਹ ਕਰਤੀ ਸੀ, ਫਿਰ ਅਸੀਂ ਸੋਚਿਆ ਨਹੀਂ ਬਈ ਵਲੌਗ ਵਧੀਆ ਤਰੀਕੇ ਨਾਲ ਦਿਖਾਇਆ ਜਾਵੇ ਤੁਹਾਨੂੰ, ਤਾਂ ਜੋ ਪਤਾ ਲੱਗ ਸਕੇ। ਜਿਹੜਾ ਰੇਲਵੇ ਸਟੇਸ਼ਨ ਹੈ ਇੰਟਰਲਾਕਨ ਦਾ, ਉਹ ਤੋਂ ਸਿੱਧਾ ਰਸਤਾ ਆਉਂਦਾ ਇੱਧਰ ਨੂੰ, ਤਕਰੀਬਨ 500 ਮੀਟਰ ਤੇ ਤੁਹਾਨੂੰ ਆਹ ਲੋਕੇਸ਼ਨ ਮਿਲ ਜੂਗੀ ਇੱਥੇ।
ਜੱਸ ਚੋਪੜੇ ਵਾਲੀ। ਤੇ ਬਾਕੀ ਇੱਥੇ ਪੈਰਾਸ਼ੂਟ ਬਹੁਤ ਉੱਡਦੇ। ਜੇ ਕਿਸੇ ਨੇ ਐਕਟੀਵਿਟੀਆਂ ਕਰਨੀਆਂ ਤਾਂ ਉਹਦੇ ਵਾਸਤੇ ਬਾਈ 2 ਤੋਂ 3 ਦਿਨ ਤਾਂ ਚਾਹੀਦੇ ਹੀ ਚਾਹੀਦੇ ਆ।
ਪੈਰਾਸ਼ੂਟ ਵਾਲੀ ਯਾਰ ਐਕਟੀਵਿਟੀ ਬਹੁਤ ਹੈ ਇੱਥੇ, ਘੈਂਟ ਬਹੁਤ ਲੱਗਦੇ, ਬਹੁਤ ਸੋਹਣੇ ਲੱਗਦੇ ਉੱਡਦੇ ਉੱਪਰ। ਉਹ ਦੇਖੋ, ਵਿੱਚ ਸਵਿਸ ਦਾ ਝੰਡਾ ਬਣਾਇਆ ਵਾ ਤੇ ਪੈਰਾਸ਼ੂਟ ਬਣਾਇਆ ਵਾ ਉਹਦਾ। ਚਾਰੇ ਪਾਸੇ ਇਹੀ ਉੱਡਦੇ ਆ ਇੱਥੇ, ਘੈਂਟ ਲੱਗਦਾ। ਤੇ ਥੱਲੇ ਆਹ ਚੱਲਦਾ ਫਾਊਂਟੇਨ ਜਿਹਾ ਤੇ ਸਾਹਮਣੇ ਆ ਕਸੀਨੋ। ਗੱਲ ਇੱਕ ਨੰਬਰ ਬਣੀ ਪਈ ਹੈ।
ਲੋ ਜੀ, ਆਹ ਕਲੌਕ ਦੇਖੋ ਕਿੱਡਾ ਲਾਇਆ ਵਾ ਇਹਨਾਂ ਨੇ ਇੱਥੇ। ਨਾਲ ਦੀ ਨਾਲ ਘੁੰਮ ਰਹੀ ਸੂਈ ਸਕਿੰਟਾਂ ਵਾਲੀ, ਟਾਈਮਿੰਗ ਦੱਸ ਰਹੀ ਹੈ। ਇਹ ਹੁਣ ਦੱਸ ਰਹੀ ਹੈ ਵੀ 10:15 ਹੋ ਗਏ, 10 ਵੱਜ ਕੇ 20 ਮਿੰਟ ਹੋ ਗਏ।
ਐ ਲੱਗੀ ਜਾਂਦਾ ਵੀ ਰਾਤੋਂ ਰਾਤ ਬਰਫ਼ ਹੋਰ ਪੈ ਗਈ ਇੱਥੇ। ਜਦੋਂ ਰਾਤ ਅਸੀਂ ਘੁੰਮਣ ਆਏ ਸੀ ਸ਼ਾਮ ਨੂੰ, ਉਦੋਂ ਘੱਟ ਸੀ, ਹੁਣ ਹੋਰ ਵੀ ਜ਼ਿਆਦਾ ਲੱਗ ਰਹੀ ਹੈ। ਮੈਨੂੰ ਤਾਂ ਲੱਗਦਾ ਬਈ ਉਰੇ ਮਹੀਨਾ ਸਿਰਫ ਆਹੀ ਪੈਂਦੀ ਹੋਣੀ ਗਰਮੀ, ਆਹ ਅਗਸਤ, ਸਤੰਬਰ 'ਚ ਫੇਰ ਠੰਡ ਹੋ ਜਾਂਦੀ ਹੋਣੀ ਆ, ਕਿਉਂਕਿ ਹੁਣ ਵੀ ਇੰਨੀ ਗਰਮੀ ਹੈ ਨਹੀਂ, ਠੰਡਾ ਠੰਡੀ ਚੱਲਦੀ ਹਵਾ। ਤੇ ਇੱਦਾਂ ਦੀ ਰੌਣਕ ਮੇਲਾ, ਬੱਲਾ ਬੱਲਾ, ਕਿੰਨੀ ਦੁਨੀਆ ਨਿਕਲੀ 1 ਲੱਖ ਤੋਂ।
ਬਾਕੀ ਯਾਰ ਸਵਿਸ ਬਾਈ ਦੋ ਚੀਜ਼ਾਂ ਲਈ ਮਸ਼ਹੂਰ ਆ, ਇੱਕ ਟੂਰਿਸਟ ਲਈ, ਇੱਕ ਬੈਂਕਾਂ ਕਰਕੇ, ਕਿਉਂਕਿ ਉਰੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਬਲੈਕ ਮਨੀ ਪਈ ਹੈ ਹਨਾ, ਉਹਦੇ ਸਿਰ ਤੇ ਦੇਖ ਲਓ ਸਵਿਸ ਚੱਲੀ ਜਾਂਦਾ ਹਨਾ। ਇੱਕ ਟੂਰਿਸਟ ਤੇ ਦੂਜਾ ਬੈਂਕ ਕਰਕੇ। ਬਲੈਕ ਮਨੀ ਤਾਂ ਉਰੇ ਪਤਾ ਨਹੀਂ ਕਹਿੰਦੇ ਕਿੰਨੇ ਕੁ ਲੋਕ ਛੱਡ ਗਏ ਆਪਣੀ, ਜਿਹੜੇ ਇਸ ਦੁਨੀਆ 'ਚ ਚਲੇ ਗਏ, ਪਤਾ ਹੀ ਨਹੀਂ, ਇੰਨਾ ਜ਼ਿਆਦਾ ਪੈਸਾ ਸਵਿਸ ਕੋਲ।
ਹੌਲੀ ਹੌਲੀ ਉਤਰ, ਦੋ ਦੋ ਜਣੇ ਆ ਬਾਈ। ਜਿਹਨਾਂ ਨੂੰ ਨਹੀਂ ਆਉਂਦਾ, ਸ਼ਾਇਦ ਉਹਨਾਂ ਦੇ ਨਾਲ ਡਰਾਈਵਰ ਬੈਠਦਾ। ਉਸਤਾਦ, ਜਿਨ੍ਹਾਂ ਨੂੰ ਨਹੀਂ ਆਉਂਦਾ ਨਾ ਚਲਾਉਣਾ, ਨਾਲ ਬੰਦਾ ਬੈਠਦਾ ਉਹਨਾਂ ਦਾ।
ਬਾਈ ਜਿਹੜੇ ਇਹ ਪੈਰਾਸ਼ੂਟ ਉੱਡ ਰਹੇ ਨਾ, ਇਹਨਾਂ ਦੀ ਕੋਸਟ ਹੈਗੀ ਆ 200 ਯੂਰੋ। 200 ਯੂਰੋ ਦੇ ਵਿੱਚ ਤੁਹਾਨੂੰ 25 ਤੋਂ 30 ਮਿੰਟ ਇਹ ਉੱਪਰ ਫਲਾਈ ਕਰਾਉਂਦੇ ਆ, ਘੁਮਾਉਂਦੇ ਫਿਰਾਉਂਦੇ ਆ। ਨਾਲ ਇਹਨਾਂ ਦਾ ਇੱਕ ਬੰਦਾ ਬੈਠਦਾ ਤੇ ਨਾਲ ਆਪਾਂ ਬੈਠੂਗੇ ਇੱਕ ਜਣਾ। ਇਹਨਾਂ ਦੇ ਪਾਇਲਟ ਆਪਣੇ ਜਾਣੀ ਕਿ ਹਨਾ, ਐਦਾਂ ਨਹੀਂ ਹੈ ਵੀ ਆਪਾਂ ਜਾ ਕੇ ਉਡਾ ਲੂੰਗੇ ਨਾ, ਇਹਨਾਂ ਦੇ ਨਾਲ ਪਾਇਲਟ ਬੈਠਦਾ ਤੇ 200 ਯੂਰੋ ਇਹਨਾਂ ਦਾ। ਇਹਨਾਂ ਦੀ ਸ਼ਾਪ ਤੇ ਪੁੱਛ ਕੇ ਆਇਆ ਹੁਣ ਮੈਂ। ਮੈਂ ਚੱਲ ਜੇ ਕਿਸੇ ਮੇਰੇ ਵੀਰ ਭਾਈ ਨੇ ਕਰਨਾ ਤਾਂ ਉਹਦੇ ਲਈ ਇਨਫੋਰਮੇਸ਼ਨ ਦਾ ਕੰਮ ਕਰੂਗੀ ਇਹ ਚੀਜ਼। 200 ਯੂਰੋ ਦੀ ਹੈ ਜਾਣੀ ਕਿ ਇਹ, ਜੇ ਕਿਸੇ ਨੇ ਕਰਨੀ ਐਕਟੀਵਿਟੀ।
ਲੋ ਜੀ, ਇਹ ਸੀ ਇੰਟਰਲਾਕਨ ਦਾ ਲਾਸਟ ਝਾਕਾ। ਹੁਣ ਇੱਥੋਂ ਅਸੀਂ ਜਾਣਾ ਦੇਖਣ ਰੈਨ ਫਾਲ, ਯਾਨੀ ਕਿ ਸਾਡੀ ਗੱਡੀ ਵਿੱਚ ਹੈਗਾ ਤਕਰੀਬਨ 2 ਘੰਟੇ ਦਾ ਰਸਤਾ। ਤੇ ਆਹ ਸੀ ਇੰਟਰਲਾਕਨ ਜਿਹੜਾ ਤੁਹਾਨੂੰ ਅੱਜ ਦਿਖਾਇਆ।
ਲੋ ਜੀ, ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਬਾਕੀ ਤੁਹਾਨੂੰ ਮਿਲਦੇ ਹਾਂ, ਦੇਖਣਾ ਜਾਣੀ ਕਿ ਅਸੀਂ ਅੱਜ ਹੀ ਆ ਉਹ, ਪਰ ਉਹ ਮੈਂ ਤੁਹਾਨੂੰ ਨੈਕਸਟ ਬਲੌਗ 'ਚ ਦਿਖਾਊਂਗਾ। ਤੇ ਹੁਣ ਚੱਲੇ ਅਸੀਂ ਦੇਖਣ ਰੇਨਫਾਲ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਅਗਲੇ ਬਲੌਗ ਦੇ ਵਿੱਚ। ਬਾਕੀ ਵੇਟ ਕਰੋ ਮੇਰੇ ਅਗਲੇ ਬਲੌਗ ਦੀ। ਉਹਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋ ਵੀ ਮੇਰੇ ਵੀਰ ਵੀਡੀਓ ਦੇਖ ਰਹੇ ਆ, ਬਾਏ ਬਾਏ ਸਾਰਿਆਂ ਨੂੰ।